आज ਰਾਈਜ਼ਿੰਗ ਸਟਾਰ ਪਲੇਵੇ ਸਕੂਲ का एनुअल फंक्शन था, जिसमें बच्चों ने पार्टिसिपेट किया, बहुत अच्छे से परफॉर्म किया। गणेश वंदना, स्कूल सॉन्ग और गायत्री मंत्र के उच्चारण के बाद बच्चों की welcome song के साथ उन्होंने सभी पेरेंट्स का, आए हुए मेहमानों का स्वागत किया और एक रंगारंग प्रोग्राम पेश किया और उसके साथ में मैसेज भी दिया था ट्रीज़ को सेव करने का, पेरेंट्स को प्यार करने का। मैसेजेस के साथ एक बहुत ही अच्छा और बहुत ही स्टॉप करिए।
कैसा रहा आज का ये फंक्शन? क्या मैसेज आएगा ऐसे फंक्शन से आपके हिसाब से?
फंक्शन, जिस एज में बच्चे प्लेवे स्कूल में पढ़ते हैं, 2 साल से लेकर 3 साल के, एक पर्पस होता है कि जैसे हम लोग सारा साल बच्चों को क्लास प्रेजेंटेशंस करते हैं, जिसमें बच्चे पेरेंट्स के सामने अपनी परफॉर्मेंस करते हैं, तो एक फिनाले होता है कि जब वो एनुअल फंक्शन पर स्टेज पर पूरी तरह से तैयार होके पूरी एक गैदरिंग के सामने अपनी परफॉर्मेंस देते हैं, उसमें बच्चों का कॉन्फिडेंस बहुत बढ़ता है। आगे जब फॉर्मल स्कूल्स में जाएंगे, उसके लिए ये रेडी हो जाते हैं स्टेज परफॉर्मेंस के लिए। यही होता है कि हमारा मेन पर्पस तो यही है कि बच्चों का कॉन्फिडेंस बूस्ट करना।
ਮਨਦੀਪ ਕੌਰ ਸਰ।
ਕੀ ਕਹਿਣਾ ਚਾਹੋਗੇ ਅੱਜ ਦੇ ਫੰਕਸ਼ਨ ਬਾਰੇ?
ਅੱਜ ਸਾਡਾ ਐਨੂਅਲ ਫੰਕਸ਼ਨ ਸੀ, ਬੱਚਿਆਂ ਨੇ ਬਹੁਤ ਡਾਂਸ ਕੀਤਾ, ਗਿੱਧਾ, ਭੰਗੜਾ, ਇੰਡੀਆ ਵਾਲੇ Song ਸੀ। ਕਾਫੀ ਅੱਛਾ ਰਿਹਾ ਸਾਡਾ ਫੰਕਸ਼ਨ, ਬੱਚਿਆਂ ਨੇ, ਪੇਰੈਂਟਸ ਨੇ ਬਹੁਤ ਇੰਜੋਏ ਕੀਤਾ।
ਪਰ ਇੱਦਾਂ ਫੰਕਸ਼ਨ ਨਾਲ ਕਰਾਉਣ ਨਾਲ ਕੀ ਫਾਇਦੇ ਬੱਚਿਆਂ ਨੂੰ?
ਸਰ, ਬੱਚਿਆਂ ਵਿੱਚ ਮੋਟੀਵੇਸ਼ਨ ਆਉਂਦੀ ਹੈ, ਬੱਚੇ ਸਿੱਖਦੇ ਹੈ ਸਾਰਾ ਕੁਛ। ਮੇਰੇ ਹਿਸਾਬ ਨਾਲ ਬੱਚਿਆਂ ਦੇ ਪੇਰੈਂਟਸ ਨੂੰ ਵੀ ਬੱਚਿਆਂ ਨੂੰ ਪਾਰਟੀਸਪੇਟ ਕਰਵਾਉਣਾ ਚਾਹੀਦਾ ਫੰਕਸ਼ਨਸ 'ਚ।
ਲੱਗਦਾ ਸੀ ਬੱਚੇ ਡਾਂਸ ਕਰ ਰਹੇ, ਕਿੱਦਾਂ ਲੱਗ ਰਿਹਾ?
ਬਿਲਕੁਲ ਕਰ ਰਹੇ ਸੀ, ਬੱਚੇ ਬਹੁਤ ਇੰਜੋਏ ਕਰ ਰਹੇ ਸੀ ਸਰ।
ਲੱਗਦਾ ਨਹੀਂ ਛੋਟੇ ਛੋਟੇ ਬੱਚੇ, ਇਹਨਾਂ ਕੋਲ ਡਾਂਸ ਕਰਾਉਣਾ ਕਿੰਨਾ ਔਖਾ ਲੱਗਦਾ ਹੋਣਾ?
ਸਰ, ਔਖਾ ਇੰਨਾ ਵੀ ਨਹੀਂ ਹੈ, ਬਟ ਬੱਚੇ ਕਰ ਲੈਂਦੇ ਆ, ਵਧੀਆ ਇੰਜੋਏ ਕਰ ਰਹੇ ਸੀ ਅਤੇ ਉਹਨਾਂ ਨੇ ਪ੍ਰੋਪਰ ਕੀਤਾ ਸਾਰਾ ਕੁਛ। ਸੋਹਣੇ ਸੋਹਣੇ ਬਣ ਕੇ ਆਏ ਸੀ, ਅੱਛੇ ਲੱਗ ਰਹੇ ਸੀ।
ਪਰ ਇੱਦਾਂ ਦੇ ਫੰਕਸ਼ਨ ਅੱਗੇ ਤੇ ਵੀ ਹੋਊ ਸਕੂਲ ਦੇ ਵਿੱਚ?
ਬਿਲਕੁਲ ਸਰ, ਹਰ ਸਾਲ ਹੁੰਦੇ ਨੇ ਤੇ ਅੱਗੇ ਵੀ ਹੁੰਦੇ ਰਹਿਣਗੇ।
ਫਿਰ ਆਪਾਂ ਹੀ ਡਾਂਸ ਕੀਤਾ ਫਿਰ ਇੱਥੇ?
ਹਾਂਜੀ, ਗ੍ਰੈਂਡ ਫਿਨਾਲੇ ਤੇ ਸਾਰਿਆਂ ਨੇ ਡਾਂਸ ਕੀਤਾ ਸੀ।
गुरप्रीत कौर।
मैडम, क्या कहना चाहेंगे, आज का जो फंक्शन था, कैसा रहा?
आज फंक्शन बहुत अच्छा था, बच्चों ने एंजॉय किया है बहुत ही ज़्यादा, मतलब पेरेंट्स भी खुश हुए हैं बच्चों को देख के, उनका डांस, इसलिए बहुत अच्छा लगा सारा।
लग रहा है बच्चे डांस कर रहे हैं, कैसा लग रहा है?
बहुत अच्छा लग रहा है, बच्चे का फर्स्ट स्टेप है तो बहुत ही अच्छा है।
ऐसे फंक्शन स्कूलों में कराने चाहिए आगे से?
हाँ जी, ये तो है, ज़रूर कराना चाहिए। बच्चे का कॉन्फिडेंस होता है और बहुत मतलब एक एनहांसमेंट बढ़ती है उनकी।
हाँ।
ਮੇਰਾ ਨਾਮ ਕੈਮੀ ਅਰੋੜਾ।
जो माइक है। हाँ मैडम, क्या नाम है?
ਮੇਰਾ ਨਾਮ ਕੈਮੀ ਅਰੋੜਾ। ਮੇਰਾ ਬੇਟਾ ਮਹਿਰਾਜ ਸਿੰਘ ਇੱਥੇ ਨਰਸਰੀ ਕਲਾਸ ਸਟੱਡੀ ਕਰ ਰਿਹਾ ਹੈ। ਸਕੂਲ ਨੇ ਬਹੁਤ ਅੱਛਾ ਫੰਕਸ਼ਨ ਕੀਤਾ, ਬਹੁਤ ਅੱਛੀ ਪਰਫਾਰਮੈਂਸ ਰੈਡੀ ਕਰਵਾਈ ਗਈ। It's very nice, I am very impressed.
कैसा रहा आज का फंक्शन?
बहुत बहुत अच्छा था। It's very nice function organized by Ravi sir and Sonia ma'am.
और लग रहा है ऐसे फंक्शन करने चाहिए?
ਹਾਂਜੀ, ਬਿਲਕੁਲ ਹੋਣੇ ਚਾਹੀਦੇ ਹੈ। ਬੱਚੇ ਨੂੰ ਮੌਕਾ ਮਿਲਣਾ ਚਾਹੀਦਾ ਪਾਰਟੀਸਪੇਸ਼ਨਸ ਦਾ ਐਂਡ ਬਿਲਡ ਅਪ ਹੁੰਦਾ ਬੱਚੇ ਦਾ confidence level. It's very awesome. Thank you so much, sir.
बचपना याद आ रहा है?
ਹਾਂਜੀ, ਇਹਦੇ ਨਾਲ ਸਾਡੀ ਖੁਦ ਦੀ ਮੈਮਰੀਜ਼, ਚਾਈਲਡਹੁੱਡ ਮੈਮਰੀਜ਼ ਰਿਵਰਸ ਹੋ ਰਹੀ ਹੈ। ਸੋ ਇਹ ਬੱਚਿਆਂ ਲਈ ਅੱਛਾ ਲੈਵਲ ਹੈ। Thank you, sir.
ਅੱਜ ਤਾਂ ਇੱਕ buy one get one free ਵਾਲਾ ਮੌਕਾ ਸਾਨੂੰ ਮਿਲਿਆ ਹੈ। ਅਸੀਂ ਅੱਜ ਪਹਿਲਾਂ ਸਾਡੇ ਐਮਐਲਏ ਸਾਹਿਬ ਦਾ ਜਨਮ ਦਿਨ ਹੈ, ਜਨਮ ਦਿਨ ਪਹਿਲਾਂ ਸੈਲੀਬ੍ਰੇਟ ਕਰਕੇ ਆਏ ਹਾਂ ਅਤੇ ਨਾਲ ਰਵੀਨੰਦਨ ਜੀ ਦੇ ਰਾਈਜਿੰਗ ਸਟਾਰ ਸਕੂਲ ਦਾ ਐਨੂਅਲ ਫੰਕਸ਼ਨ ਸੀਗਾ ਅਤੇ ਸਾਰੇ ਹੀ ਨਾਰਥ ਦੇ ਨਿਵਾਸੀਆਂ ਨੂੰ ਸਾਡੇ ਬੱਗਾ ਜੀ ਦੇ ਜਨਮ ਦਿਨ ਦੀਆਂ ਬਹੁਤ ਮੁਬਾਰਕਬਾਦ ਅਤੇ ਸਾਰੇ ਪੇਰੈਂਟਸ ਨੂੰ ਅਤੇ ਮੈਨੇਜਮੈਂਟ ਨੂੰ ਬਹੁਤ ਬਹੁਤ ਮੁਬਾਰਕਾਂ ਅੱਜ ਦੇ ਐਨੂਅਲ ਫੰਕਸ਼ਨ ਦੀਆਂ। ਬੜਾ ਹੀ ਅੱਛਾ ਮਹਿਸੂਸ ਹੋਇਆ ਹੈ। ਮੈਂ, ਮੇਰਾ ਬ੍ਰਦਰ ਗੌਰਵ ਬੱਗਾ ਜੀ, ਅਸੀਂ ਦੋਨੋਂ ਉੱਥੇ ਬੈਠੇ ਗੱਲ ਕਰ ਰਹੇ ਸੀਗੇ। ਅਸੀਂ ਵੀ ਆਪਣੇ ਬਚਪਨ ਦੇ ਵਿੱਚ ਇਕੱਠੇ ਸਕੂਲ ਟਾਈਮ ਦੇ ਵਿੱਚ ਇੱਦਾਂ ਹੀ ਸਟੇਜ ਪਰਫੋਰਮੈਂਸ ਕਰਦੇ ਰਹੇ ਹਾਂ ਅਤੇ ਜਦੋਂ ਭੰਗੜਾ ਦੇਖਿਆ, ਅਸੀਂ ਇਕੱਠੇ ਭੰਗੜਾ ਪਾਉਂਦੇ ਰਹੇ ਹਾਂ ਸਟੇਜ ਦੇ ਉੱਤੇ ਅਤੇ ਆਪਣਾ ਬਚਪਨ ਯਾਦ ਆਇਆ। ਬੜਾ ਇੰਜੋਏ ਕੀਤਾ, ਸੈਲੀਬ੍ਰੇਟ ਕੀਤਾ ਅੱਜ ਅਸੀਂ ਸਾਰਾ ਐਨੂਅਲ ਫੰਕਸ਼ਨ ਅਤੇ ਮੁਬਾਰਕਬਾਦ ਦੇਣਾ ਚਾਹੂੰਗਾ ਮੈਨੇਜਮੈਂਟ ਨੂੰ ਅਤੇ ਸਾਡੀ ਸਾਰੀ ਇਹਨਾਂ ਦੀ ਟੀਮ ਨੂੰ। ਅਸੀਂ ਆਪਦੇ ਵੱਲੋਂ ਆਸ਼ਵਾਸਨ ਦਿੰਦੇ ਹਾਂ, ਜਿੱਥੇ ਵੀ ਇਹਨਾਂ ਨੂੰ ਸਾਡੀ ਟੀਮ ਦੀ, ਚੌਧਰੀ ਮਦਨ ਲਾਲ ਬੱਗਾ ਜੀ ਦੀ ਟੀਮ ਦੀ ਲੋੜ ਹੋਏਗੀ, ਸਾਡੀ ਟੀਮ ਹਮੇਸ਼ਾ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾਏ ਖੜ੍ਹੀ ਹੈ। ਬਹੁਤ ਬਹੁਤ ਧੰਨਵਾਦ।
ਰਾਈਜ਼ਿੰਗ ਸਟਾਰ ਪਲੇਵੇ ਸਕੂਲ ਜੋ ਹਰ ਸਾਲ ਦੀ ਤਰ੍ਹਾਂ ਅੱਜ ਐਨੂਅਲ ਡੇ ਸੈਲੀਬ੍ਰੇਟ ਕੀਤਾ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਰਵੀ ਨੰਦਨ ਸ਼ਰਮਾ ਜੀ ਅਤੇ ਭਾਬੀ ਜੀ ਵੱਲੋਂ ਜੋ ਹਰ ਸਾਲ ਐਨੂਅਲ ਫੰਕਸ਼ਨ ਸੈਲੀਬ੍ਰੇਟ ਕੀਤਾ ਜਾਂਦਾ ਹੈ। ਮੈਂ ਸਭਨਾਂ ਪਹਿਲਾਂ ਆਪਣੇ ਵੱਲੋਂ, ਐਮਐਲਏ ਬੱਗਾ ਜੀ ਵੱਲੋਂ ਵਧਾਈ ਦਿੰਦਾ ਸਾਰੇ ਸਕੂਲ ਦੇ ਪ੍ਰਬੰਧਕ ਕਮੇਟੀ ਨੂੰ, ਖਾਸ ਤੌਰ 'ਤੇ ਪੇਰੈਂਟਸ ਨੂੰ ਅਤੇ ਬੱਚਿਆਂ ਨੂੰ, ਕਿ ਆਪਾਂ ਇੱਦਾਂ ਹੀ ਰਲ ਮਿਲ ਕੇ ਇੱਦਾਂ ਦੇ ਪ੍ਰੋਗਰਾਮਸ ਕਰਾਉਂਦੇ ਰਹੀਏ ਕਿ ਬੱਚਿਆਂ ਦੀ ਓਵਰਆਲ ਡਿਵੈਲਪਮੈਂਟ, ਪੜ੍ਹਾਈ ਦੇ ਨਾਲ ਨਾਲ ਇਹ ਚੀਜ਼ਾਂ ਵੀ ਬਹੁਤ ਜ਼ਰੂਰੀ ਹੈ। ਜਿੱਥੇ ਓਵਰਆਲ ਡਿਵੈਲਪਮੈਂਟ ਹੋਏਗੀ ਬੱਚੇ ਦੀ, ਇਹੀ ਬੱਚਾ ਅੱਗੇ ਜਾ ਕੇ ਡਾਕਟਰ ਬਣੇਗਾ, ਕੋਈ ਇੰਜੀਨੀਅਰ ਬਣੇਗਾ, ਕੋਈ ਐਡਵੋਕੇਟ ਬਣੇਗਾ। ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਜੈ ਹਿੰਦ, ਜੈ ਭਾਰਤ।
ਬੱਚਿਆਂ ਨੂੰ ਕਿੱਦਾਂ ਲੱਗ ਰਿਹਾ? ਦੇਖੋ, ਬਚਪਨਾ ਯਾਦ ਆ ਰਿਹਾ ਕਿ ਆਪਾਂ
ਬਿਲਕੁਲ, ਜਦੋਂ ਬੱਚਿਆਂ ਦੀ ਪਰਫੋਰਮੈਂਸ ਦੇਖੀ, ਬਿਲਕੁਲ ਆਪਣਾ ਬਚਪਨ ਵੀ ਯਾਦ ਆਇਆ, ਜਦੋਂ ਅਸੀਂ ਵੀ ਕਿਤੇ ਨਾ ਕਿਤੇ ਸਟੇਜ 'ਤੇ ਜਾ ਕੇ ਪਰਫੋਰਮ ਕਰਦੇ ਹੁੰਦੇ ਸੀ। ਬੱਚਿਆਂ ਨੂੰ ਸਟੇਜ 'ਤੇ ਪਰਫੋਰਮੈਂਸ ਕਰਦੇ ਹੋਏ ਬੜਾ ਅੱਛਾ ਲੱਗਿਆ। ਅੱਜ ਸਭ ਇੱਕ ਹੋਰ ਬੜੀ ਵੱਡੀ ਗੱਲ ਹੈ ਕਿ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਬੰਗਲਾ ਮੁਖੀ ਮਾਤਾ ਜੀ ਦੇ ਪਰਮ ਭਗਤ ਚੰਡੀ ਪੁੱਤਰ ਸਾਗਰਨਾਥ ਜੀ, ਜੋ ਚਿਕਾਗੋ ਦੀ ਧਰਤੀ ਤੋਂ ਲੁਧਿਆਣਾ ਵਿਖੇ ਆਏ ਨੇ, ਤੇ ਉਹਨਾਂ ਦਾ ਵੀ ਅੱਜ ਆਸ਼ੀਰਵਾਦ ਵਿਸ਼ੇਸ਼ ਸਾਨੂੰ ਸਾਰਿਆਂ ਨੂੰ ਮਿਲਿਆ ਤੇ ਸਕੂਲ ਤੇ ਵੀ ਆਸ਼ੀਰਵਾਦ ਦਿੱਤਾ ਉਹਨਾਂ ਨੇ। ਇੱਦਾਂ ਹੀ ਆਸ ਕਰਾਂਗੇ ਕਿ ਉਹ ਵੀ ਇੱਦਾਂ ਹੀ ਆਸ਼ੀਰਵਾਦ ਸਾਨੂੰ ਸਾਰਿਆਂ ਨੂੰ ਦਿੰਦੇ ਰਹਿਣ। ਜੈ ਹਿੰਦ, ਜੈ ਭਾਰਤ।
मैं मोनिका शर्मा मल्होत्रा। आज मेरा बेटे का एनुअल फंक्शन था यहाँ पे। हमने बहुत इंजॉय किया, बहुत अच्छा लगा। बच्चों ने जैसे परफॉर्म किया, बच्चे और एक्टिविटीज़ में मतलब परफॉर्म कर रहे हैं, बहुत अच्छा लग रहा है।
और ऐसे फंक्शन होने चाहिए स्कूलों में?
बहुत ऐसे फंक्शंस होने चाहिए कि बच्चों की एक्टिविटीज़ से उनका पता चलता है कि वो फ्यूचर में किस फील्ड में जा सकते हैं। तो बहुत अच्छा लग रहा है, बच्चों ने बहुत अच्छा किया, बड़ी क्यूट परफॉर्मेंसेस दी।
बच्चों को प्राइज मिल रहा है, कैसा लग रहा है? पढ़ाई के साथ कैसी पढ़ाई चलती है यहाँ पर स्कूल में? अच्छी पढ़ाई है?
पढ़ाई बहुत अच्छी है, बच्चों को बहुत अच्छे से गाइड करते हैं ये।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ।
ਅੱਜ ਦਾ ਫੰਕਸ਼ਨ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਦਾ ਫੰਕਸ਼ਨ ਜੀ ਬੱਚਿਆਂ ਨੂੰ ਉਤਸ਼ਾਹਿਤ ਕਰਨ ਲਈ ਬਹੁਤ ਚੰਗਾ ਵਾ। ਹੁਣ ਜਿਵੇਂ ਛੋਟੇ ਬੱਚੇ ਆ, ਇਹਨਾਂ ਦਾ ਅਗਾਂਹ ਹੁਣ ਹੌਸਲਾ ਬਹੁਤ ਖੁੱਲ੍ਹਣਾ ਚਾਹੀਦਾ ਆ। ਉਹਦੇ ਲਈ ਰਵੀ ਸਰ ਨੇ ਅਤੇ ਰਾਈਜ਼ਿੰਗ ਸਟਾਰ ਦੇ ਮੈਨੇਜਮੈਂਟ ਨੇ, ਪ੍ਰਿੰਸੀਪਲ ਮੈਮ ਬਹੁਤ ਚੰਗੇ ਆ ਅਤੇ ਉਹਨਾਂ ਨੇ ਬੱਚਿਆਂ ਦੇ ਲਈ ਬਹੁਤ ਸੋਹਣਾ ਉਪਰਾਲਾ ਕੀਤਾ ਅਤੇ ਅਸੀਂ ਬਹੁਤ ਖੁਸ਼ ਹਾਂ ਜੀ।
ਪੜ੍ਹਾਈ ਕਿੱਦਾਂ ਚੱਲਦੀ ਸੀ?
ਪੜ੍ਹਾਈ ਬਹੁਤ ਚੰਗੀ ਚੱਲ ਰਹੀ ਹੈ ਜੀ, ਬਹੁਤ ਬੱਚੇ ਨਵੀਆਂ ਐਡਮਿਸ਼ਨਾਂ ਹੋ ਰਹੀਆਂ ਨੇ।
ਹਾਂਜੀ ਮੈਡਮ, ਤੁਹਾਡਾ ਬੱਚਾ ਇੱਥੇ ਅੱਜ ਡਾਂਸ ਕਰ ਰਿਹਾ, ਕਿੱਦਾਂ ਲੱਗ ਰਿਹਾ ਜੀ?
ਬਹੁਤ ਵਧੀਆ ਲੱਗਿਆ। ਬੱਚਿਆਂ ਦਾ ਕੋਨਫੀਡੈਂਸ ਵੱਧਦਾ, ਸਟੇਜ ਦਾ ਜਿਵੇਂ ਡਰ ਹੁੰਦਾ ਉਹ ਨਿਕਲਦਾ। ਵਧੀਆ, ਬੱਚੇ ਖੁੱਲ੍ਹਦੇ ਆ, ਪਰਫੋਰਮ ਕਰਦੇ ਆ, ਬਿਨਾਂ ਡਰ ਨਿਕਲਦਾ ਆ ਉਹਨਾਂ ਦਾ ਅਤੇ ਬਸ ਵਧੀਆ।
ਅੱਛਾ, ਲੱਗਦਾ ਨਹੀਂ ਬਚਪਨਾ ਯਾਦ ਆਇਆ ਜੀ ਅਸੀਂ
ਹਾਂਜੀ, ਅਸੀਂ ਵੀ ਇੱਦਾਂ ਕਰਦੇ ਸੀ।
ਡਾਂਸ ਕਰਦੇ ਸੀ, ਕਿੱਦਾਂ ਲੱਗਦਾ ਦੇਖੋ ਬੱਚਾ ਡਾਂਸ ਕਰ ਰਿਹਾ, ਕਿੱਦਾਂ ਦਾ ਲੱਗ ਰਿਹਾ ਮਾਹੌਲ?
ਬਹੁਤ ਖੁਸ਼ੀ ਹੁੰਦੀ ਹੈ ਐਜ਼ ਅ ਪੇਰੈਂਟਸ ਵੀ ਸਾਡਾ ਬੱਚਾ ਕੁਛ ਕਰ ਰਿਹਾ ਆ।
ਕੀ ਇੱਦਾਂ ਦੇ ਪ੍ਰੋਗਰਾਮ ਸਕੂਲਾਂ ਵਿੱਚ ਹੋਣੇ ਚਾਹੀਦੇ ਤੁਹਾਡੇ ਹਿਸਾਬ ਨਾਲ?
ਬਿਲਕੁਲ ਹੋਣੇ ਚਾਹੀਦੇ। ਬੱਚੇ ਦਾ ਜਿਹੜਾ ਸਟੇਜ ਦਾ ਡਰ ਹੁੰਦਾ ਨਾ, ਉਹ ਨਿਕਲਣਾ ਚਾਹੀਦਾ ਆ। ਬੱਚਾ ਗਰੋ ਅਪ ਕਰੂਗਾ, ਫਿਰ ਹੀ ਉਹਦਾ ਹੌਸਲਾ ਵੱਧਦਾ ਆ ਵੀ ਬਈ ਮੈਂ ਡਰਨਾ ਨਹੀਂ ਹੈਗਾ, ਮੈਂ ਬਿਨਾਂ ਡਰੇ ਪਰਫੋਰਮ ਕਰਨਾ ਆ। ਫਿਰ ਨੈਕਸਟ ਟਾਈਮ ਹੋਰ ਅੱਗੇ ਵਧੀਆ ਕਰੂਗਾ।